ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ ਸ਼ੀਲੂ ਤੇ ਦੀਪ, ਬੱਲੇ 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 ਬੱਲੇ, ਵਾਹ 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 ਵਾਹ। ਆਹ ਦੀਪ ਕਹਿੰਦਾ ਮਾਰੋ ਤਾੜੀਆਂ, ਲਓ ਸਵਾਦ।
ਜੱਗੂ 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 ਓ ਜੱਗੂ ਓ।
ਦੁੱਲਾ ਬੇਗੋਵਾਲ ਦੇ ਵਿੱਚ ਖੇਡ ਰਿਹਾ ਔਰ ਦੂਜੇ ਪਾਸੇ ਵਾਹਿਗੁਰੂ ਸੀਚੇ ਵਾਲੀਆ ਵਾਹਿਗੁਰੂ ਰਿੰਕੂ ਖਰੈਟੀ ਖਰੈਟੀ ਤੇ ਮੇਰੇ ਵੀਰੋ ਸ਼ੀਲੂ ਲੱਖੇ ਦੇ ਲਈ 5100 ਰੁਪਇਆ ਹੋਰ ਦੇ ਦਿਓ। ਆਓ ਸਾਹਮਣੇ ਧੰਨਵਾਦ ਦਾ ਕਰੋੜ ਕਰੋੜੀਏ ਲੱਖੇ ਦਾ ਮਾਣ ਕੀਤਾ। ਇੱਕ ਪਾਸੇ ਸ਼ੀਲੂ ਸ਼ੀਲੂ ਦੀਪ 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 ਸ਼ੀਲੂ ਨੰਬਰ ਲੈ ਗਿਆ ਦੀਪ, ਲੈ ਗਿਆ ਜੀ।
ਓ ਓ ਓ ਜਸਪ੍ਰੀਤ ਸਫੇਰ ਵੱਲੋਂ ਦੁੱਲੇ ਦੀ ਰੇਡ ਤੇ।
ਇਸ ਵੇਲੇ ਵਧਿਆ ਹੋਇਆ kabaddi ਪਾਉਣ ਦੇ ਲਈ। ਲੈ ਵੀ ਜੰਡ ਕਹਾਲੇ ਵਾਲਿਆ, ਗਰਾਊਂਡ ਦਾ ਡਿਸਪਲਿਨ ਨਹੀਂ ਕੋਈ, ਮੇਰਾ ਭਰਾ ਹੈ ਤੂੰ, ਬੜੀ ਮਿਹਰਬਾਨੀ ਹੈ। ਥੋੜਾ ਥੋੜਾ ਪਿੱਛੇ ਨੂੰ ਹਟ ਜਾਣ ਸਾਰੇ ਵੀਰ। ਆਓ ਖਰੈਟੀ ਦੀ ਰੇਡ ਵੇ, ਉਹ ਪਲੰਟੀ kabaddi ਕਲੱਬ ਦੇ ਚਾਰ ਨੇ। ਆਓ ਵੇਖਣਾ ਵੀ ਇਸ ਵੇਲੇ ਸ਼ੀਲੂ ਤੇ ਸ਼ੀਲੂ ਤੇ ਸ਼ੀਲੂ ਤੇ ਸ਼ੀਲੂ ਤੇ ਰਿੰਕੂ ਖਰੈਟੀ ਖਰੈਟੀ ਤੇ ਮੇਰੇ ਵੀਰੋ ਸ਼ੀਲੂ, ਟੱਕਰ ਹਰਿਆਣੇ ਦੇ ਦੋ ਬੱਬਰ ਸ਼ੇਰਾਂ ਦੀ। ਆਓ ਲੱਗਿਆ ਪਿਆ ਜ਼ੋਰ, ਹਰਿਆਣਾ ਕਹਿੰਦੇ ਪੰਜਾਬ ਦਾ ਭਰਾ। ਆਓ ਸਾਹਮਣੇ ਵੇਖਣਾ ਵੀ
ਪੰਜਾਬ ਦਾ ਭਰਾ, ਪਰ ਅੱਜ ਕਰਮਾਂ ਵਾਲੇ ਮੁੜਨਗੇ ਅੱਜ।
ਉਹਨੂੰ ਮੇਰੇ ਵੀਰੋ ਟਰੈਕਟਰ ਦਿੱਤਾ ਜਾਣਾ। ਆਹ ਪੱਕੇ ਪਿੰਡ ਵਾਲਾ ਦੁੱਲਾ ਇਸ ਵੇਲੇ ਖੇਡ ਮੈਦਾਨ ਅੰਦਰ, ਸ਼ਾਹਕੋਟ ਦੇ ਇਲਾਕੇ ਦਾ ਖਿਡਾਰੀ ਮੇਰੇ ਵੀਰੋ ਇਸ ਵੇਲੇ ਵਧਿਆ ਹੋਇਆ ਹੈ। ਦੁਨੀਆ ਦੀ ਕਰੀਮ ਪੈਦਾ ਕੀਤੀ ਹੈ। ਮਿਹਰਦੀਨ ਪਹਿਲਵਾਨ ਦੀ ਗੱਲ ਹੁੰਦੀ ਹੈ। ਆਓ ਪੱਕੇ ਪਿੰਡ ਵਾਲਾ ਤੇ ਦੂਜੇ ਪਾਸੇ ਵਾਹਿਗੁਰੂ ਸੀਚੇ ਵਾਲੀਆ, ਜੇ ਜੱਫਾ ਲਾ ਗਿਆ ਤੇ ਟਰੈਕਟਰ ਮਿਲ ਜੂ, ਪਰ ਦੂਜੇ ਪਾਸੇ ਦੁੱਲਾ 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 ਤੇ
ਓਏ
ਵਾਹਿਗੁਰੂ। ਟਰੈਕਟਰ ਜਿੱਤ ਗਿਆ, ਛੋਟੇ ਭਾਈ ਨੇ ਚੱਕ ਲਿਆ ਵੀ ਵੱਡਿਆ ਅੱਜ ਟਰੈਕਟਰ ਜਿੱਤ ਗਿਆ। ਵਾਹਿਗੁਰੂ ਸੀਚੇ ਵਾਲੀਆ ਬੇਗੋਵਾਲ ਦੇ ਵਿੱਚੋਂ ਮੇਰੇ ਵੀਰੋ ਚਾਰ ਜੱਫੇ ਲਾ ਕੇ ਟਰੈਕਟਰ ਜਿੱਤ ਗਿਆ। ਪਲੀਜ਼ ਬੈਠ ਜਾਣ। ਲੈ ਵੀ ਖੋਸਿਆਂ ਵਾਲਿਆ, ਆਹ ਦੱਸ ਕਿੱਥੋਂ ਆਇਆ?
ਓਏ ਰਵੀ ਆ ਗਿਆ। ਰਵੀ ਕਹਿੰਦੇ ਪਿਓਰੇ ਵਾਲਾ kabaddi ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਇਹ ਫਾਈਨਲ ਆ ਟਰੈਕਟਰ ਬੁਲਟ। ਏ ਜੱਗੂ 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 ਏ ਜੱਗੂ ਓਏ। ਉਹ ਦੇਖ ਪਾਈਦਾ ਤਾੜਾ, ਉਹ ਦੇਖ ਭੰਗੜਾ ਪੈਂਦਾ, ਉਹ ਵੱਡੇ ਬਾਈ ਦੀਪ ਆ ਗਿਆ।
ਆਹ ਅਕਸ਼ਰਾਂ ਵਾਲੀ ਮਸ਼ੀਨ ਕਹਿੰਦੇ ਦੀਪ ਇਸ ਵੇਲੇ ਦਬੁਰਜੀ ਵਾਲਾ ਆ ਗਿਆ। ਸ਼ੀਲੂ ਤੇ ਵਾਹਿਗੁਰੂ, ਗੁਰਦੀਪ ਤੇ ਕਹਿੰਦੇ ਪਿੰਦੂ ਵਿਚਕਾਰ ਨੇ। ਇੱਕ ਪਾਸੇ ਹਰਿਆਣੇ ਵਾਲਾ, ਤਿੰਨ ਪਈਆਂ ਤੇ ਤਿੰਨੇ ਹੀ ਜੱਫੇ ਲਾ ਕੇ। ਉਹ ਬੇਗੋ ਵਾਲਿਓ, ਆਹ ਸਿਰੇ ਦਾ ਮੈਚ ਆ। ਆਹ ਹਰਿਆਣੇ ਵਾਲਾ ਸ਼ੀਲੂ ਕਰ ਗਿਆ ਕਮਾਲ। ਉਹ ਬੇਗੋ ਵਾਲਿਓ ਆਇਆ ਸਰਦਾਰਾ, ਜਿਉਂਦਾ ਵਸਦਾ ਰਹਿ, ਜਿਉਂਦਾ ਵਸਦਾ ਰਹਿ। ਆਓ ਸਾਹਮਣੇ ਖੇਡ ਮੈਦਾਨ ਅੰਦਰ kabaddi ਮੇਰੇ ਵੀਰੋ।
ਆਓ ਸਾਹਮਣੇ ਕਹਿੰਦੇ ਸ਼ਾਜੀ ਰੇਡ ਪਾ ਰਿਹਾ ਹੈ। ਇਹ ਕਹਿੰਦੇ ਸ਼ਹਿਜ਼ਾਦ ਲਈ ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਚੱਲਦੀ ਆ, ਪਰ ਮੇਲਾ ਕਹਿੰਦੇ ਗੱਲਾਂ ਕਪੂਰਥਲੇ ਦੀ ਆ। ਇਹ ਬੇਗੋਵਾਲ ਦਾ ਮੇਲਾ, ਇਹ ਦੁਨੀਆ ਉਡੀਕਦੀ ਰਹਿੰਦੀ ਆ ਮੇਰੇ ਮਿੱਤਰੋ। ਇਹ ਪਰ ਸ਼ਾਜੀ ਸ਼ੀਲੂ ਲੋਕੀ ਸੋਚਦੇ ਆ ਵੀ ਕੰਡਿਆਲੀ ਧਾਰ ਲਾਤੀ ਪਤੰਬਰ ਨੇ। ਨੰਬਰ ਸ਼ਾਜੀ ਦਾ ਬਠਿੰਡਿਆਂ।
ਹੁਣੀ ਕਿਉਂ ਖੜੇ ਨੇ ਯਾਰ? ਗਰਾਊਂਡ 'ਚ ਤਾਂ ਆਇਆ ਹੋਇਆ ਪਿਆ ਜਿਵੇਂ ਆਪਾਂ ਵਿਆਹ 'ਚ ਖੜੇ ਹੁੰਦੇ ਆ ਕਿਸੇ 'ਚ ਵੀ ਠੀਕ ਆ ਵੀ ਕੋਈ ਗੋਲ ਗੱਪੇ ਖਾਈ ਜਾਂਦਾ, ਕੋਈ ਕੁਛ ਖਾਈ ਜਾਂਦਾ। kabaddi ਆ ਯਾਰ, ਲੋਕ ਤੇ kabaddi ਵੇਖਣ ਆਏ ਆ। ਲਓ ਦੀਪ ਸ਼ੀਲੂ, ਦੀਪ ਸ਼ੀਲੂ, ਸ਼ੀਲੂ ਤੇ ਦੀਪ, ਬੱਲੇ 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 ਬੱਲੇ, ਵਾਹ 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 ਵਾਹ। ਆਹ ਦੀਪ ਕਹਿੰਦਾ ਮਾਰੋ ਤਾੜੀਆਂ, ਲਓ ਸਵਾਦ ਖੇਡ kabaddi. ਆਹ ਲਓ ਜੀ।